ਮੰਤਰੀ ਸਾਹਿਬ, ਤੁਸੀਂ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ ਤਾਂ ਦੂਜੇ ਪਾਸੇ bjp ਦਾ ਵੀ ਵਿਰੋਧ ਹੋ ਰਿਹਾ, ਕਿਸ ਤਰੀਕੇ ਦੇਖਦੇ ਹੋ ਪਟਿਆਲਾ ਤੱਕ, ਕਿਉਂਕਿ ਲਗਾਤਾਰ ਤਸਵੀਰਾਂ ਸਾਹਮਣੇ?
ਦੇਖੋ, ਸਾਡਾ ਫਰਜ਼ ਬਣਦਾ ਕਿ ਅਸੀਂ aam aadmi party ਵੱਲੋਂ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੀਤਾ, ਅਸੀਂ ਉਹ ਚੀਜ਼ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜਾ ਰਹੇ ਹਾਂ। ਔਰ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੇਕਰ ਅਸੀਂ ਲੰਬੀ ਝਾਤ ਮਾਰੀ ਤਾਂ ਪਿਛਲੇ ਲੰਬੇ ਸਮੇਂ 'ਚ ਜਿਹੜੇ ਪਿਛਲੀਆਂ ਸਰਕਾਰਾਂ ਨੇ 70 ਸਾਲਾਂ 'ਚ ਕੁਛ ਨਹੀਂ ਕੀਤਾ, ਉਹ 2 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਕਰਕੇ ਜਿਹੜੇ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਜਿਹੜੇ ਕਦਮ ਹੈ ਉਹ ਪੁੱਟ ਰਹੀ ਹੈ।
ਇਹ ਕਿਸਾਨਾਂ ਦੀ ਜੋੜਾਮਾਜਰਾ ਸਾਹਿਬ, ਇੱਕ ਪਾਸੇ ਤਾਂ bjp ਪੰਜਾਬ ਦੇ ਵਿੱਚ ਅਸੀਂ ਕਹਿ ਦਈਏ ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਪਿੰਡਾਂ ਦੇ ਵਿੱਚ ਕਰ ਰਹੀ ਹੈ ਪ੍ਰੋਗਰਾਮ, ਦੂਜੇ ਪਾਸੇ ਕਿਸਾਨ ਵਿਰੋਧ ਵੀ ਕਰ ਰਹੇ ਨੇ ਉਹਨਾਂ ਦਾ, ਤੇ ਇੱਕ ਪਾਸੇ bjp ਦੇ ਆਗੂ ਕਹਿੰਦੇ ਨੇ ਵੀ ਕਿਸਾਨ ਗਲਤ ਨੇ, ਇਸ ਨੂੰ ਕਿਵੇਂ?
ਦੇਖੋ, ਕਿਤੇ ਨਾ ਕਿਤੇ ਜਦੋਂ ਤੁਸੀਂ ਦੇਖਿਆ ਹੁਣ ਪੰਜਾਬ ਦੇ ਕਿਸਾਨ ਜਦੋਂ ਦਿੱਲੀ ਜਾਣ ਲੱਗੇ ਸੀ, ਉਹ bjp ਦੀ ਸਰਕਾਰ ਨੇ ਜਿਹੜਾ ਉਹਨਾਂ ਬਾਰਡਰਾਂ ਤੇ ਰੋਕਿਆ, ਉਹਨਾਂ ਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਸੱਟੀ ਔਰ ਇੱਕ ਸਾਡੇ ਪੰਜਾਬ ਦਾ ਨੌਜਵਾਨ ਹੈ ਜਿਹੜਾ ਉਹ ਸ਼ਹੀਦ ਵੀ ਹੋ ਗਿਆ। ਸੋ ਕਿਸਾਨਾਂ ਦੇ ਵਿੱਚ ਰੋਸ ਹੈ, ਉਹ ਆਪਦਾ ਰੋਸ ਜ਼ਾਹਰ ਕਰ ਰਹੇ ਨੇ, ਤਾਂ ਹਰ ਇੱਕ ਦਾ ਫਰਜ਼ ਹੈ ਰੋਸ ਆਪਦਾ ਜ਼ਾਹਰ ਕਰਨ ਦਾ, ਉਹ ਰੋਸ ਜ਼ਾਹਰ ਕਰ ਰਹੇ ਨੇ। ਸਾਡਾ ਕਿਸੇ ਨਾਲ bjp ਨਾਲ ਜਾਂ ਕਿਸੇ ਹੋਰ ਨਾਲ ਸਾਡਾ ਕੋਈ ਲਾਗਾ ਦੇਗਾ, ਸਾਡਾ ਮਕਸਦ ਇੱਕੋ ਹੀ ਹੈ ਕਿ ਅਸੀਂ ਆਪਣੀ ਪਾਰਟੀ ਵੱਲੋਂ ਅਸੀਂ ਜਿਹੜੀ ਇਲੈਕਸ਼ਨ ਹੈ ਉਹ ਵਧੀਆ ਤਰੀਕੇ ਨਾਲ, ਚਾਹੇ ਬਿਜਲੀ ਦੀ ਗੱਲ ਹੋਵੇ, ਹਰ ਇੱਕ ਪਰਿਵਾਰ ਨੂੰ 600 ਯੂਨਿਟ ਬਿਜਲੀ ਅਸੀਂ ਫ੍ਰੀ ਦੇ ਰਿਹਾ, ਇਲਾਜ ਦੀ ਗੱਲ ਹੋਵੇ, ਹੈਲਥ ਦੀ ਗੱਲ ਹੋਵੇ ਜਾਂ ਆਮ ਆਦਮੀ ਕਲੀਨਿਕ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਉਹ ਖੋਲ੍ਹੇ ਜਾ ਰਹੇ, 829 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਔਰ ਦੂਜੀ ਗੱਲ ਦਵਾਈਆਂ ਦੀ ਆ, ਪੰਜਾਬ ਦੇ ਵਿੱਚ 27 ਜਨਵਰੀ ਤੋਂ ਦਵਾਈਆਂ ਜਿਹੜੀਆਂ ਫ੍ਰੀ ਕੀਤੀ ਗਈਆਂ ਨੇ। ਉਹਦੇ ਨਾਲ ਹੀ ਐਜੂਕੇਸ਼ਨ ਜਿਹੜੀ ਕਿ ਹਰ ਇੱਕ ਇਨਸਾਨ ਲਈ, ਹਰ ਇੱਕ ਲਈ ਐਜੂਕੇਸ਼ਨ ਪ੍ਰਾਪਤ ਕਰਨੀ ਜਿਹੜੀ ਬਹੁਤ ਜ਼ਰੂਰੀ ਹੈ। ਔਰ ਤੁਸੀਂ ਦੇਖਿਆ ਹੋਣਾ ਕਿੰਨੇ ਬੱਚੇ ਸਾਡੇ ਦੇਸ਼ ਦੇ ਨੇ ਜਿਨ੍ਹਾਂ ਨੇ ਐਜੂਕੇਸ਼ਨ ਦੇ ਸਿਰ ਤੇ ਬਹੁਤ ਵੱਡੇ ਮੁਕਾਮ ਹਾਸਲ ਕੀਤੇ ਨੇ। ਮੈਂ ਜਲ ਸਰੋਤ ਮੰਤਰੀ ਹਾਂ, ਤੋਂ ਅਸੀਂ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹਮੇਸ਼ਾ ਇਹੀ ਰੌਲਾ ਪੈਂਦਾ ਸੀ ਕਿ ਸਾਡਾ ਫਲਾਣਾ ਪਾਣੀਆਂ ਦਾ ਰਾਖਾ, ਸਾਡਾ ਫਲਾਣਾ ਪਾਣੀਆਂ ਦਾ ਰਾਖਾ। ਹਕੀਕਤ ਦੇ ਵਿੱਚ ਪੰਜਾਬ ਦੇ ਜਿਹੜੇ ਪਾਣੀਆਂ ਦੀ ਗੱਲ ਸੀ ਉਹ ਕਦੇ ਕਿਸੇ ਨੇ ਕੀਤੀ ਕੋਈ ਨਹੀਂ। ਇਹ ਪਹਿਲੀ ਸਰਕਾਰ ਆਈ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਵਿੱਚ ਹੀ ਜਿਹੜਾ 14,000 ਤੋਂ ਉੱਤੇ ਜਿਹੜੇ ਖਾਲੇ ਨੇ ਉਹ ਛਡਵਾਏ ਨੇ, ਉਹ ਉਹਨਾਂ ਨੂੰ ਚੱਲਦੇ ਕੀਤਾ ਔਰ ਟੇਲ ਤੱਕ ਪਾਣੀ ਪਹੁੰਚਾਉਣ ਦਾ ਜਿਹੜਾ ਕੰਮ ਹੈ ਉਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ।
ਤਰੀਕੇ ਕਿਹਾ ਜਾਂਦਾ ਸੀ ਭਗਵੰਤ ਮਾਨ ਜੀ ਵੱਲੋਂ ਵੀ ਲੋਕਾਂ 'ਚ ਜਾਣ ਦੀ ਜ਼ਰੂਰਤ ਨਹੀਂ ਪੈਣੀ, ਸਾਡੇ ਕੰਮ ਬੋਲਣਗੇ, ਤਾਂ ਅੱਜ ਲੱਗਦਾ ਪਿੰਡਾਂ ਦੇ ਵਿੱਚ ਜਿਹੜੇ ਮੈਨੀਫੈਸਟੋ ਦੇ ਵਿੱਚ ਕੰਮ ਸੀ ਉਹ ਪੂਰੇ?
80% ਕੰਮ ਨੇ ਜਿਹੜੇ ਉਹ ਪੂਰੇ ਹੋ ਗਏ, ਜਿਹੜੇ ਕੋਈ ਰਹਿੰਦੇ ਨੇ 20% ਉਹਨਾਂ ਨੂੰ ਵੀ ਪੂਰੇ ਕਰਕੇ ਦੇਵਾਂਗੇ। ਦੇਖੋ, ਤੁਸੀਂ ਪਿਛਲੀਆਂ ਜਿੰਨੀਆਂ ਮਰਜ਼ੀ ਸਰਕਾਰਾਂ ਦੇ ਚੋਣ ਮੈਨੀਫੈਸਟੋ ਚੱਕ ਕੇ ਦੇਖ ਲਓ, ਉਹਨਾਂ ਨੇ ਕੋਈ ਇੱਕ ਵੀ ਕੰਮ ਪੂਰਾ ਕਰਕੇ ਦਿੱਤਾ ਹੋਵੇ। ਅਸੀਂ ਨਹਿਰਾਂ ਦਾ ਤਾਂ ਵਿੱਚ ਕਮਿਟਮੈਂਟ ਕੀਤੀ ਨਹੀਂ ਸੀ, ਅਸੀਂ ਨਹਿਰਾਂ ਦਾ ਕੰਮ ਵੀ ਕਰਕੇ ਦੇਣਾ ਜਿਹੜਾ ਕਿ ਹਰ ਇੱਕ ਨੂੰ ਜ਼ਰੂਰੀ ਆ। ਹੋਰ ਵੀ ਕਈ ਕੰਮ ਨੇ ਜਿਹੜੇ ਅਸੀਂ ਕਦੇ ਕਮਿਟਮੈਂਟ ਨਹੀਂ ਕੀਤੀ ਸੀ, ਉਹ ਵੀ ਗਰੰਟੀਆਂ ਨਹੀਂ ਦਿੱਤੀਆਂ, ਉਹ ਵੀ ਅਸੀਂ ਕਰ ਰਹੇ ਹਾਂ। ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਇੱਕ ਇੱਕ ਕਰਕੇ ਸਾਰੀਆਂ ਪੂਰੀਆਂ ਕਰਾਂਗੇ ਔਰ ਜਦੋਂ 2027 ਦੀ ਇਲੈਕਸ਼ਨ ਹੋਊ ਉਹ 'ਚ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕਰਕੇ ਜਿਹੜਾ ਮਨਾਂਗੇ।
ਇਨਕਲਾਬ
2024 ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ, ਲੋਕ ਸਭਾ ਚੋਣਾਂ ਦਾ, ਤਾਂ ਦੂਜੇ ਪਾਸੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ, ਵਰਕਰ ਵੀ ਜਿਹੜੇ ਲੋਕਾਂ ਦੇ ਵਿੱਚ ਉਤਰਨੇ ਸ਼ੁਰੂ ਹੋ ਗਏ ਨੇ। ਗੱਲ ਕਰੀਏ ਪਟਿਆਲਾ ਸੀਟ ਦੀ ਤਾਂ aam aadmi party ਦੇ ਵੱਲੋਂ ਡਾਕਟਰ ਬਲਬੀਰ ਸਿੰਘ ਨੂੰ ਜਿਹੜਾ ਲੋਕਾਂ ਦੇ ਵਿੱਚ ਉਤਾਰਿਆ ਗਿਆ, ਤਾਂ ਵੱਖ-ਵੱਖ ਜਿਹੜੇ ਮੰਤਰੀ ਲਾ ਲਓ ਪਟਿਆਲਾ ਸੀਟ ਤੋਂ, ਤਾਂ ਉਹ ਵੀ ਲੋਕਾਂ ਦੇ ਵਿੱਚ ਜਾ ਰਹੇ। ਸਾਡੇ ਨਾਲ ਚੇਤਨ ਸਿੰਘ ਜੋੜਾਮਾਜਰਾ ਮੰਤਰੀ ਜੀ ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਮੰਤਰੀ ਸਾਹਿਬ, ਤੁਸੀਂ ਵੀ ਲੋਕਾਂ ਦੇ ਵਿੱਚ ਜਾ ਰਹੇ ਹੋ, ਤਾਂ ਦੂਜੇ ਪਾਸੇ bjp ਦਾ ਵੀ ਵਿਰੋਧ ਹੋ ਰਿਹਾ, ਕਿਸ ਤਰੀਕੇ ਦੇਖਦੇ ਹੋ ਪਟਿਆਲਾ ਦਾ, ਕਿਉਂਕਿ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ?
ਦੇਖੋ, ਸਾਡਾ ਫਰਜ਼ ਬਣਦਾ ਕਿ ਅਸੀਂ aam aadmi party ਵੱਲੋਂ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੀਤਾ, ਅਸੀਂ ਉਹ ਚੀਜ਼ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਜਾ ਰਹੇ ਹਾਂ। ਔਰ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜੇਕਰ ਅਸੀਂ ਲੰਬੀ ਝਾਤ ਮਾਰੀਏ ਤਾਂ ਪਿਛਲੇ ਲੰਬੇ ਸਮੇਂ 'ਚ ਜਿਹੜੇ ਪਿਛਲੀਆਂ ਸਰਕਾਰਾਂ ਨੇ 70 ਸਾਲਾਂ 'ਚ ਕੁਛ ਨਹੀਂ ਕੀਤਾ, ਉਹ 2 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਕਰਕੇ ਜਿਹੜੇ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਜਿਹੜੇ ਕਦਮ ਹੈ ਉਹ ਪੁੱਟ ਰਹੀ ਹੈ। ਕਿਉਂਕਿ ਪਿੱਛੇ ਅਸੀਂ ਦੇਖਿਆ, ਚਾਹੇ ਬਿਜਲੀ ਦੀ ਗੱਲ ਹੋਵੇ, ਹਰ ਇੱਕ ਪਰਿਵਾਰ ਨੂੰ 600 ਯੂਨਿਟ ਬਿਜਲੀ ਅਸੀਂ ਫ੍ਰੀ ਦੇ ਰਿਹਾ। ਇਲਾਜ ਦੀ ਗੱਲ ਹੋਵੇ, ਹੈਲਥ ਦੀ ਗੱਲ ਹੋਵੇ ਜਾਂ ਆਮ ਆਦਮੀ ਕਲੀਨਿਕ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਉਹ ਖੋਲ੍ਹੇ ਜਾ ਰਹੇ, 829 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਔਰ ਦੂਜੀ ਗੱਲ ਦਵਾਈਆਂ ਦੀ ਆ, ਪੰਜਾਬ ਦੇ ਵਿੱਚ 27 ਜਨਵਰੀ ਤੋਂ ਦਵਾਈਆਂ ਜਿਹੜੀਆਂ ਫ੍ਰੀ ਕੀਤੀ ਗਈਆਂ ਨੇ। ਉਹਦੇ ਨਾਲ ਹੀ ਐਜੂਕੇਸ਼ਨ, ਜਿਹੜੀ ਕਿ ਹਰ ਇੱਕ ਇਨਸਾਨ ਲਈ, ਹਰ ਇੱਕ ਲਈ ਐਜੂਕੇਸ਼ਨ ਪ੍ਰਾਪਤ ਕਰਨੀ ਜਿਹੜੀ ਬਹੁਤ ਜ਼ਰੂਰੀ ਹੈ। ਔਰ ਤੁਸੀਂ ਦੇਖਿਆ ਹੋਣਾ ਕਿੰਨੇ ਬੱਚੇ ਸਾਡੇ ਦੇਸ਼ ਦੇ ਨੇ ਜਿਨ੍ਹਾਂ ਨੇ ਐਜੂਕੇਸ਼ਨ ਦੇ ਸਿਰ 'ਤੇ ਬਹੁਤ ਵੱਡੇ ਮੁਕਾਮ ਹਾਸਲ ਕੀਤੇ ਨੇ। ਉਹਦਾ ਕਾਰਨ ਕੀ ਹੈ ਕਿ ਅਸੀਂ ਪੜ੍ਹੀਏ ਔਰ ਆਪਦੇ ਆਪ ਨੂੰ ਅੱਗੇ ਵਧੀਏ। ਜਿੱਥੇ ਜਿਹੜੀ ਸਟੇਟ, ਜਿਹੜਾ ਦੇਸ਼ ਪੜ੍ਹਿਆ ਲਿਖਿਆ ਹੋਊਗਾ, ਉਹ ਕਦੇ ਪਿੱਛੇ ਨਹੀਂ ਜਾਊਗਾ, ਉਹਨੇ ਹਮੇਸ਼ਾ ਅੱਗੇ ਜਾਣਾ। ਕਿਸੇ ਨੇ ਸਹੀ ਕਿਹਾ, ਕਹਿੰਦੇ ਕਿਸੇ ਦੇਸ਼ ਨੂੰ, ਕਿਸੇ ਸੂਬੇ ਨੂੰ ਅਗਰ ਜੰਗ 'ਚ ਝੋਕਣਾ ਤਾਂ ਉਹਨੂੰ ਅਨਪੜ੍ਹ ਰੱਖ ਲਓ। ਸੋ ਇਸ ਕਰਕੇ ਉਹਨੂੰ ਤੁਹਾਨੂੰ ਗੋਲੀਆਂ ਮਾਰਨ ਦੀ ਲੋੜ ਨਹੀਂ, ਕੋਈ ਅਟੈਕ ਕਰਨ ਦੀ ਲੋੜ ਨਹੀਂ, ਉਹ ਆਪਣਾ ਆਪ ਮਰ ਜਾਣਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਇਨਸਾਨ, ਇੱਕ ਵੀ ਬੱਚਾ ਹੈ ਜਿਹੜਾ ਉਹ ਅਨਪੜ੍ਹ ਨਾ ਰਹੇ, ਉਹਨੂੰ ਚੰਗੀ ਸਿੱਖਿਆ ਦਵਾਈਏ, ਉਹਦੇ ਵਾਸਤੇ ਜਿੰਨੇ ਉਪਰਾਲੇ ਨੇ ਉਹ ਕਰੀਏ। ਔਰ ਅਗਲੀ ਗੱਲ, ਅਸੀਂ ਪੰਜਾਬ ਦੇ ਵਿੱਚ ਜਿਹੜੀ ਨੌਕਰੀਆਂ ਨੇ, ਉਹ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਨੌਕਰੀਆਂ ਸਾਡੇ ਬੱਚਿਆਂ ਨੂੰ ਦਈਏ। ਹੁਣ ਤੱਕ 42-43 ਹਜ਼ਾਰ ਦੇ ਕਰੀਬ ਜਿਹੜੀ ਨੌਕਰੀ ਆ ਉਹ ਪੰਜਾਬ ਦੇ ਵਿੱਚ ਬੱਚਿਆਂ ਨੂੰ ਦਿੱਤੀ ਆ ਔਰ ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ। ਅਗਲੀ ਮੇਰੇ ਲਈ, ਕਿਉਂਕਿ ਮੈਂ ਜਲ ਸਰੋਤ ਮੰਤਰੀ ਹਾਂ, ਤੋਂ ਅਸੀਂ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ, ਹਮੇਸ਼ਾ ਇਹੀ ਰੌਲਾ ਪੈਂਦਾ ਸੀ ਕਿ ਸਾਡਾ ਫਲਾਣਾ ਪਾਣੀਆਂ ਦਾ ਰਾਖਾ, ਸਾਡਾ ਫਲਾਣਾ ਪਾਣੀਆਂ ਦਾ ਰਾਖਾ। ਹਕੀਕਤ ਦੇ ਵਿੱਚ ਪੰਜਾਬ ਦੇ ਜਿਹੜੇ ਪਾਣੀਆਂ ਦੀ ਗੱਲ ਸੀ ਉਹ ਕਦੇ ਕਿਸੇ ਨੇ ਕੀਤੀ ਕੋਈ ਨਹੀਂ। ਇਹ ਪਹਿਲੀ ਸਰਕਾਰ ਆਈ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ, ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਵਿੱਚ ਹੀ ਜਿਹੜਾ 14,000 ਤੋਂ ਉੱਤੇ ਜਿਹੜੇ ਖਾਲੇ ਨੇ ਉਹ ਛਡਵਾਏ ਨੇ, ਉਹ ਉਹਨਾਂ ਨੂੰ ਚੱਲਦੇ ਕੀਤਾ ਔਰ ਟੇਲ ਤੱਕ ਪਾਣੀ ਪਹੁੰਚਾਉਣ ਦਾ ਜਿਹੜਾ ਕੰਮ ਹੈ ਉਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਔਰ ਅਸੀਂ ਉਹਨਾਂ ਦੇ ਸਿਪਾਹੀ ਹਾਂ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਹੋਰ ਵੀ ਅਸੀਂ ਮਾਲਵਾ ਜਿਹੜੀ ਨਹਿਰ ਹੈ ਉਹ ਕੱਢਣ ਜਾ ਰਹੇ, ਜਿਹਦੇ ਵਾਸਤੇ 2100 ਕਰੋੜ ਤੋਂ ਉੱਤੇ ਦਾ ਬਜਟ ਹੈ ਜਿਹੜਾ ਰੱਖਿਆ ਗਿਆ, ਜਿਹਦੇ ਨਾਲ ਮਾਲਵਾ ਖੇਤਰ ਦੇ ਵਿੱਚ ਉੱਤੋਂ ਦੀ ਜਿਹੜੀ ਨਹਿਰ ਨਿਕਲਣੀ ਆ, ਮਾਲਵਾ ਖੇਤਰ ਨੂੰ ਬਹੁਤ ਵੱਡਾ ਫਾਇਦਾ ਉਸ ਨਹਿਰ ਨਾਲ ਹੋਣਾ। ਕਿਉਂਕਿ ਅੱਜ ਸਾਨੂੰ ਆਪਣੇ ਪਾਣੀ ਬਚਾਉਣ ਦੀ ਲੋੜ ਹੈ। ਜਿਹੜਾ ਧਰਤੀ ਹੇਠਲਾ ਪਾਣੀ ਆ, ਆਏ ਸਾਲ ਮੀਟਰ, 1.5 ਮੀਟਰ, 2 ਮੀਟਰ ਜਿਹੜਾ ਥੱਲੇ ਚਲਿਆ ਜਾਂਦਾ। ਔਰ ਅਸੀਂ ਜੇ ਗੱਲ ਕਰੀਏ ਬਾਰਡਰ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ, ਫਾਜ਼ਿਲਕਾ, ਅਬੋਹਰ, ਜਲਾਲਾਬਾਦ, ਉਧਰਲੇ ਪਾਸੇ ਤਾਂ ਉੱਥੇ ਪਾਣੀ, ਪੀਣ ਵਾਲਾ ਪਾਣੀ ਜਿਹੜਾ ਬੜਾ ਉਹਦੇ ਸਹੀ ਨਹੀਂ ਹੈ, ਔਰ ਖੇਤਾਂ ਵਾਲਾ ਪਾਣੀ ਹੈ ਜਿਹੜਾ ਉਹ ਵੀ ਸਹੀ ਨਹੀਂ ਹੈ। ਸੋ ਉੱਥੇ ਉਹਨਾਂ ਲੋਕਾਂ ਨੂੰ ਪਤਾ ਕਿ ਪਾਣੀ ਦੀ ਕੀਮਤ ਕੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਜੋ ਰਾਜਸਥਾਨ ਹੋ ਰਿਹਾ ਉਹ ਅਸੀਂ ਪੰਜਾਬ ਨਾ ਬਣਨ ਦਈਏ, ਪੰਜਾਬ ਦਾ ਪਾਣੀ ਬਚਾਈਏ, ਪੰਜਾਬ ਦਾ ਜਿਹੜਾ ਨਹਿਰਾਂ ਦਾ ਪਾਣੀ ਆ ਉਹਨੂੰ ਵੱਧ ਤੋਂ ਵੱਧ ਖੇਤਾਂ ਲਈ ਵੀ, ਪੀਣ ਲਈ ਵੀ ਉਹਦੀ ਵੱਧ ਤੋਂ ਵੱਧ ਵਰਤੋਂ ਜਿਹੜੀ ਕੀਤੀ ਜਾ ਸਕੇ।
ਜਿੱਥੇ ਕਿਹਾ ਜਾਂਦਾ ਸੀ ਪਾਣੀ ਟੇਲਾਂ ਤੱਕ ਪਹੁੰਚਾ ਦਾਂਗੇ, ਤਾਂ ਅੱਜ ਲੱਗਦਾ ਹਰ ਇੱਕ ਖੇਤਾਂ ਤੱਕ ਜਿਹੜਾ ਨਹਿਰੀ ਪਾਣੀ ਲੱਗਣ ਲੱਗ ਗਿਆ?
ਸਰ, ਅਸੀਂ ਬਹੁਤ ਥਾਵੇਂ ਗਏ ਵੀ ਹਾਂ, ਕਈ ਉਦਘਾਟਨ ਵੀ ਕੀਤੇ ਨੇ ਜਿੱਥੇ ਨਹਿਰਾਂ ਬਣੀਆਂ ਨੇ। ਮੈਂ ਕਹਿੰਦਾ ਜਿੱਥੇ ਵੀ ਤੁਸੀਂ ਹਲਕੇ 'ਚ ਜਾਓਗੇ, ਤੁਹਾਨੂੰ ਕਿਤੇ ਨਾ ਕਿਤੇ ਕਸੀਆਂ, ਸੂਏ ਜਿਹੜੇ ਜਿੱਥੇ ਕੰਮ ਚੱਲ ਰਿਹਾ, ਜਿਹੜੇ ਬਣਦੇ, ਉਹ ਤੁਹਾਨੂੰ ਦਿਖਣਗੇ। ਸੋ ਬਹੁਤ ਸਾਰੇ ਆ ਵੀਡੀਓ ਆ ਰਹੀਆਂ ਨੇ ਜਿਹੜੇ ਕਹਿ ਰਹੇ ਨੇ ਕਿ ਸਾਡੇ ਇੰਨੇ ਸਾਲ ਤੋਂ, 30 ਸਾਲ ਤੋਂ ਪਾਣੀ ਨਹੀਂ ਆਇਆ, ਸਾਡੇ ਇੰਨੇ ਸਾਲ ਤੋਂ ਪਾਣੀ ਨਹੀਂ ਆਇਆ, ਉਹ ਉੱਥੇ ਤੱਕ ਪਾਣੀ ਪਹੁੰਚਿਆ। ਕੰਢੀ ਖੇਤਰ ਦੇ ਵਿੱਚ ਅਰੋੜੀ ਸਾਹਿਬ ਔਰ ਸਾਡੇ MLA ਨੇ ਬਲਾਚੌਰ ਤੋਂ ਸੰਤੋਸ਼ ਕਟਾਰੀਆ ਜੀ, ਉਹਨਾਂ ਨੇ ਦੱਸਿਆ ਕਿ ਸਾਡੇ 30 ਸਾਲ ਤੋਂ ਪਾਣੀ ਨਹੀਂ ਆਇਆ ਸੀ, ਆ 6 ਮਹੀਨਿਆਂ ਦੇ ਵਿੱਚ ਵਿੱਚ ਹੀ ਪਾਣੀ ਜਿਹੜਾ ਉੱਥੇ ਪਹੁੰਚਿਆ। ਸੋ ਕਾਰਨ ਇਹ ਹੈ ਕਿ ਸਿੱਧੀ ਨੀਤ, ਸੱਚੀ ਸੋਚ ਲੈ ਕੇ ਜਿਹੜੀ aam aadmi party ਦੀ ਸਰਕਾਰ, ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਚੱਲੀ ਹੋਈ ਆ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ ਵੀ ਕਦਮ ਪੱਟੀਏ ਪੰਜਾਬ ਦੇ ਲੋਕਾਂ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਪੱਟੀਏ, ਉਹ 'ਤੇ ਅਸੀਂ ਕੰਮ ਕਰ ਰਹੇ ਹਾਂ।
ਸਿੱਖਿਆ ਤੇ ਸਿਹਤ ਨੂੰ ਮੁੱਖ ਰੱਖਿਆ ਜਾਂਦਾ। ਗੱਲ ਕਰੀਏ ਸਿੱਖਿਆ ਦੀ ਤਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਹੋਈ, ਉਸ ਤੋਂ ਬਾਅਦ ਗੱਲ ਕਰੀਏ ਸਕੂਲਾਂ ਦੇ ਵਿੱਚ ਪੇਪਰਾਂ ਦੀਆਂ ਤਿਆਰੀਆਂ ਕਰਵਾਈਆਂ ਜਾ ਰਹੀਆਂ ਨੀਟ ਦੇ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਬੱਚੇ ਉਹ ਤਿਆਰੀਆਂ ਕਰ ਰਹੇ ਨੇ ਤਾਂ ਇੱਕ ਚੰਗੇ ਅਫਸਰ ਬਣ ਕੇ ਜਿਹੜਾ ਸਕੂਲਾਂ 'ਚੋਂ?
ਦੇਖੋ, ਜੇ ਚੰਗਾ ਤੁਹਾਨੂੰ ਮਾਹੌਲ ਮਿਲਦਾ ਤਾਂ ਨੇਚਰਲੀ ਬੱਚੇ ਉਹਨਾਂ ਨੇ ਚੰਗਾ ਕੰਪੀਟੀਸ਼ਨ ਲੜਨਾ, ਕੰਪੀਟੀਸ਼ਨ ਲੜਨਗੇ, ਉਹਨਾਂ ਨੇ ਅੱਗੇ ਵਧਣਾ ਵੀ ਆ। ਤੁਹਾਡੇ ਸਾਹਮਣੇ ਆ ਕਿ ਇਸ ਸਮੈਸਟਰ ਦੇ ਵਿੱਚ ਅੱਜ ਜਿਹੜਾ ਹੁਣ ਨਵਾਂ ਸਾਲ ਸ਼ੁਰੂ ਹੋ ਰਿਹਾ, 9000 ਦੇ ਕਰੀਬ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਨੇ। ਇਹਦਾ ਚੰਗਾ ਸਾਈਨ ਹੈ। ਇਹਦਾ ਸਾਰਾ ਸਿਹਰਾ ਪੰਜਾਬ ਸਰਕਾਰ ਨੂੰ ਜਾਂਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਂਦਾ, ਹਰਜੋਤ ਬੈਂਸ ਜੀ ਨੂੰ ਜਾਂਦਾ, ਉਹਨਾਂ ਦੀ ਸਾਰੀ ਟੀਮ ਨੂੰ ਜਾਂਦਾ, ਜਿਨ੍ਹਾਂ ਚੰਗੇ ਪਹਿਲ ਕਦਮੀ ਕਰਕੇ ਜਿਹੜੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਵਾਲਾ ਜਿਹੜਾ ਸਿਸਟਮ ਆ ਉਹ ਦੇ ਰਹੇ ਨੇ, ਜਿਹਦੇ ਨਾਲ ਬੱਚਿਆਂ ਨੂੰ ਬਹੁਤ ਸਾਰਾ ਜਿਹੜਾ ਉਹਨਾਂ ਨੂੰ ਚੰਗੀ ਸਿੱਖਿਆ ਮਿਲੂਗੀ ਔਰ ਆਪਣਾ ਜਿਹੜਾ ਚੰਗਾ ਕਿਸੇ ਮੁਕਾਮ 'ਤੇ ਜਿਹੜੇ ਪਹੁੰਚਣਗੇ।
ਗੱਲ ਕਰੀਏ ਕਿਸਾਨਾਂ ਦੀ ਜੋੜਾਮਾਜਰਾ ਸਾਹਿਬ, ਇੱਕ ਪਾਸੇ ਤਾਂ bjp ਪੰਜਾਬ ਦੇ ਵਿੱਚ ਅਸੀਂ ਕਹਿ ਦਈਏ ਇਲੈਕਸ਼ਨਾਂ ਨੂੰ ਲੈ ਕੇ ਜਿਹੜਾ ਪਿੰਡਾਂ ਦੇ ਵਿੱਚ ਕਰ ਰਹੀ ਹੈ ਪ੍ਰੋਗਰਾਮ, ਦੂਜੇ ਪਾਸੇ ਕਿਸਾਨ ਵਿਰੋਧ ਵੀ ਕਰ ਰਹੇ ਨੇ ਉਹਨਾਂ ਦਾ, ਤੇ ਇੱਕ ਪਾਸੇ bjp ਦੇ ਆਗੂ ਕਹਿੰਦੇ ਨੇ ਵੀ ਕਿਸਾਨ ਗਲਤ ਨੇ, ਇਸ ਨੂੰ ਕਿਵੇਂ?
ਦੇਖੋ, ਕਿਤੇ ਨਾ ਕਿਤੇ ਜਦੋਂ ਤੁਸੀਂ ਦੇਖਿਆ ਹੁਣ ਪੰਜਾਬ ਦੇ ਕਿਸਾਨ ਜਦੋਂ ਦਿੱਲੀ ਜਾਣ ਲੱਗ ਰਹੇ ਸੀ, ਉਹ bjp ਦੀ ਸਰਕਾਰ ਨੇ ਜਿਹੜਾ ਉਹਨੂੰ ਬਾਰਡਰਾਂ 'ਤੇ ਰੋਕਿਆ, ਉਹਨਾਂ 'ਤੇ ਗੋਲੀਆਂ ਚਲਾਈਆਂ, ਅੱਥਰੂ ਗੈਸ ਸਿੱਟੀ ਔਰ ਇੱਕ ਸਾਡੇ ਪੰਜਾਬ ਦਾ ਨੌਜਵਾਨ ਹੈ ਜਿਹੜਾ ਉਹ ਸ਼ਹੀਦ ਵੀ ਹੋ ਗਿਆ। ਸੋ ਕਿਸਾਨਾਂ ਦੇ ਵਿੱਚ ਰੋਸ ਹੈ, ਉਹ ਆਪਦਾ ਰੋਸ ਜ਼ਾਹਰ ਕਰ ਰਹੇ ਨੇ, ਤਾਂ ਹਰ ਇੱਕ ਦਾ ਫਰਜ਼ ਹੈ ਰੋਸ ਆਪਦਾ ਜ਼ਾਹਰ ਕਰਨ ਦਾ, ਉਹ ਰੋਸ ਜ਼ਾਹਰ ਕਰ ਰਹੇ ਨੇ। ਸਾਡਾ ਕਿਸੇ ਨਾਲ bjp ਨਾਲ ਜਾਂ ਕਿਸੇ ਹੋਰ ਨਾਲ ਸਾਡਾ ਕੋਈ ਲਾਗਾ ਦੇਗਾ, ਸਾਡਾ ਮਕਸਦ ਇੱਕੋ ਹੀ ਹੈ ਕਿ ਅਸੀਂ ਆਪਣੀ ਪਾਰਟੀ ਵੱਲੋਂ ਅਸੀਂ ਜਿਹੜੀ ਇਲੈਕਸ਼ਨ ਆ ਉਹ ਵਧੀਆ ਤਰੀਕੇ ਨਾਲ ਲੜੀਏ।
24 ਨੂੰ ਕਿਸ ਤਰੀਕੇ ਦੇਖਦੇ ਹੋ? ਤਾਂ ਲਗਾਤਾਰ ਜਿਹੜੇ ਉਮੀਦਵਾਰ ਵੀ ਲੋਕਾਂ ਦੇ ਵਿੱਚ
ਉਤਰ।
ਦੇਖੋ, ਸਾਡੇ ਜਿੰਨੇ ਉਮੀਦਵਾਰ ਉਤਰੇ ਨੇ ਉਹ ਵਧੀਆ ਨੇ, ਚੰਗੇ ਨੇ ਔਰ ਸਾਰੇ ਜਿੱਤਣਗੇ। ਅਸੀਂ 13-0 ਦਾ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਉਹ 'ਤੇ ਪਹਿਰਾ ਦੇ ਕੇ ਪੂਰਾ ਡਟ ਕੇ ਜਿਹੜਾ ਹੈਗਾ ਇਲੈਕਸ਼ਨ ਲੜਾਂਗੇ ਔਰ 13 ਦੇ 13 ਜਿਹੜੀਆਂ ਲੋਕ ਸਭਾ ਸੀਟਾਂ ਨੇ ਪੰਜਾਬ ਦੀਆਂ, ਉਹ ਜਿੱਤ ਕੇ ਸੀਐਮ ਸਾਹਿਬ ਭਗਵੰਤ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਤਾਂ ਜਿਸ ਤਰੀਕੇ ਕਿਹਾ ਜਾਂਦਾ ਸੀ ਭਗਵੰਤ ਮਾਨ ਜੀ ਵੱਲੋਂ ਵੀ ਲੋਕਾਂ 'ਚ ਜਾਣ ਦੀ ਜ਼ਰੂਰਤ ਨਹੀਂ ਪੈਣੀ, ਸਾਡੇ ਕੰਮ ਬੋਲਣਗੇ, ਤਾਂ ਅੱਜ ਲੱਗਦਾ ਪਿੰਡਾਂ ਦੇ ਵਿੱਚ ਜਿਹੜੇ ਮੈਨੀਫੈਸਟੋ ਦੇ ਵਿੱਚ ਕੰਮ ਸੀ ਉਹ ਪੂਰੇ ਕੀਤੇ?
80% ਕੰਮ ਨੇ ਜਿਹੜੇ ਉਹ ਪੂਰੇ ਹੋ ਗਏ, ਜਿਹੜੇ ਕੋਈ ਰਹਿੰਦੇ ਨੇ 20%, ਉਹਨਾਂ ਨੂੰ ਵੀ ਪੂਰੇ ਕਰਕੇ ਦੇਵਾਂਗੇ। ਦੇਖੋ, ਤੁਸੀਂ ਪਿਛਲੀਆਂ ਜਿੰਨੀਆਂ ਮਰਜ਼ੀ ਸਰਕਾਰਾਂ ਦੇ ਚੋਣ ਮੈਨੀਫੈਸਟੋ ਚੱਕ ਕੇ ਦੇਖ ਲਓ, ਉਹਨਾਂ ਨੇ ਕੋਈ ਇੱਕ ਵੀ ਕੰਮ ਪੂਰਾ ਕਰਕੇ ਦਿੱਤਾ ਹੋਵੇ। ਅਸੀਂ ਨਹਿਰਾਂ ਦਾ ਤਾਂ ਵਿੱਚ ਕਮਿਟਮੈਂਟ ਕੀਤੀ ਨਹੀਂ ਸੀ, ਅਸੀਂ ਨਹਿਰਾਂ ਦਾ ਕੰਮ ਵੀ ਕਰਕੇ ਦੇ ਰਹੇ ਹਾਂ, ਜਿਹੜਾ ਕਿ ਹਰ ਇੱਕ ਨੂੰ ਜ਼ਰੂਰੀ ਆ। ਹੋਰ ਵੀ ਕਈ ਕੰਮ ਨੇ ਜਿਹੜੇ ਅਸੀਂ ਕਦੇ ਕਮਿਟਮੈਂਟ ਨਹੀਂ ਕੀਤੀ ਸੀ, ਉਹ ਵੀ ਗਰੰਟੀਆਂ ਨਹੀਂ ਦਿੱਤੀਆਂ, ਉਹ ਵੀ ਅਸੀਂ ਕਰ ਰਹੇ ਹਾਂ। ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ, ਇੱਕ ਇੱਕ ਕਰਕੇ ਸਾਰੀਆਂ ਪੂਰੀਆਂ ਕਰਾਂਗੇ ਔਰ ਜਦੋਂ 2027 ਦੀ ਇਲੈਕਸ਼ਨ ਹੋਊ, ਉਹ 'ਚ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕਰਕੇ ਜਿਹੜਾ ਮੈਦਾਨ 'ਚ ਉਤਰਾਂਗੇ।
ਤਾਂ ਲੱਗਦਾ ਲੋਕ ਨੇ ਜਿਹੜੇ ਤਾਂ 13 ਦੀਆਂ 13 ਸੀਟਾਂ ਆਮ ਆਦਮੀ ਦੀ ਝੋਲੀ?
ਦੇਖੋ, ਸਾਡੇ ਵੱਲੋਂ ਤਾਂ ਹਰ ਇੱਕ ਕਦਮ ਹੈ ਜਿਹੜਾ ਉਹ ਪੰਜਾਬ ਦੇ ਭਲੇ ਲਈ ਚੁੱਕਿਆ ਗਿਆ। ਮੈਨੂੰ ਉਮੀਦ ਵੀ ਹੈ ਕਿ ਪੰਜਾਬ ਦੇ ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਔਰ ਪੰਜਾਬ ਦੀਆਂ 13 ਦੇ 13 ਸੀਟਾਂ ਨੇ ਜਿਹੜੀਆਂ ਉਹ ਜਿੱਤ ਕੇ aam aadmi party ਦੀ ਝੋਲੀ 'ਚ ਪਾਉਣਗੇ।
ਤਾਂ ਜਿੱਥੇ ਇੱਕ ਪਾਸੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਤਾਂ ਖਿੱਚ ਲੀਆਂ ਨੇ, ਤਾਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਲੋਕਾਂ 'ਚ ਵੀ ਉਤਰਨ ਲੱਗ ਗਏ ਨੇ, ਤਾਂ ਦੂਜੇ ਪਾਸੇ ਗੱਲ ਕਰੀਏ ਪੰਜਾਬ ਦੇ ਮੈਨੀਫੈਸਟੋ ਦੀ, ਤਾਂ aam aadmi party ਦੇ ਵੱਲੋਂ ਜੋ ਕਿਹਾ ਜਾਂਦਾ ਸੀ ਕਿ ਲੋਕਾਂ ਨਾਲ ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰਕੇ ਲੋਕਾਂ ਦੇ ਵਿੱਚ ਜਾਵਾਂਗੇ, ਤਾਂ ਜੋ ਮੈਨੀਫੈਸਟੋ ਦੇ ਵਿੱਚ ਦੱਸਿਆ ਸੀ ਤਾਂ ਉਹਨਾਂ ਨੂੰ ਲੈ ਕੇ aam aadmi party ਲੋਕਾਂ ਦੇ ਵਿੱਚ ਉਤਰ ਰਹੀ ਹੈ ਤੇ ਇੱਕ ਆਸ ਵੀ ਹੈ ਕਿ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਨੇ ਜਿਹੜੀਆਂ ਤਾਂ ਉਹ ਜਲਦੀ ਪੂਰੀਆਂ ਵੀ ਕਰਾਂਗੇ। The punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।